ਦੇਖੋ, ਜੋ ਡਿਮਾਂਡ वहाँ से ਆ ਰਹੀ ਹੈ ਸਮੱਗਰੀ ਕੀ, ਉਹਨੂੰ ਦੇਖਦੇ ਹੋਏ ਇੱਥੋਂ ਅਪੀਲ ਕੀਤੀ ਜਾਂਦੀ ਹੈ ਸੰਗਤ ਨੂੰ, ਔਰ ਸੰਗਤ ਜਿਹੜਾ ਆਪਣਾ ਦਸਵੰਧ ਦੇ ਵਿੱਚੋਂ ਸਮੱਗਰੀ ਭੇਜਦੀ ਹੈ, ਉਹ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਪਹੁੰਚ ਸਕੇ, ਉਹਨਾਂ ਦੀ ਲਿਸਟਿੰਗ ਹੋਏ ਔਰ ਕਿਹੜੇ ਕਿਹੜੇ ਘਰਾਂ 'ਚ ਜਾ ਰਹੀ ਹੈ, ਇਹਦੇ ਬਾਰੇ ਵੀ ਧਿਆਨ ਰੱਖਿਆ ਜਾਏ। ਸੋ ਇਸ ਕਰਕੇ ਹਰ ਦੂਸਰੇ ਦਿਨ ਇੱਥੋਂ ਵੱਡੀ ਖੇਪ ਭੇਜੀ ਜਾਂਦੀ ਹੈ। ਅੱਜ ਇਹ ਚਾਰ ਟਰੱਕ ਭੇਜੇ ਜਾ ਰਹੇ, ਜਿਨ੍ਹਾਂ ਦੇ ਵਿੱਚ ਗੱਦੇ ਨੇ, ਚਾਦਰਾਂ ਨੇ, ਮੱਛਰਦਾਨੀਆਂ ਨੇ, ਦਵਾਈਆਂ ਨੇ, ਬਰਤਨ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਰੋਜ਼ਮੱਰਾ ਦੀ ਲੋੜ ਦੇ ਵਿੱਚ ਜਿਹੜੇ ਲੋਕਾਂ ਦੇ ਘਰ ਤਬਾਹ ਹੋ ਗਏ, ਉਹਨਾਂ ਲਈ ਭੇਜੀ ਗਈ। ਅੱਜ ਤੋਂ 3 ਦਿਨ ਪਹਿਲੇ 6 ਟਰੱਕ ਭੇਜੇ ਸੀ, ਅੱਜ ਚਾਰ ਟਰੱਕ ਇੱਥੋਂ ਰਵਾਨਾ ਕੀਤੇ ਜਾ ਰਹੇ ਹੈ। ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿੱਥੇ ਸਟਾਫ ਲੱਗਿਆ, ਉੱਥੇ ਵੋਲੰਟੀਅਰਸ ਲੱਗੇ ਨੇ, ਔਰ ਸਾਡੇ ਮੈਂਬਰ ਸਾਹਿਬਾਨ ਇਸ ਗੱਲ ਦਾ ਬਿਲਕੁਲ ਧਿਆਨ ਰੱਖ ਰਹੇ ਹੈ ਕਿ ਜਦ ਕਿਉਂਕਿ ਇਕੱਠੇ ਵੀ ਆਏ ਆਪਣੇ ਇਲਾਕਿਆਂ ਤੋਂ ਕਰਵਾ ਕੇ ਲਿਆ ਰਹੇ ਆ ਸੰਗਤਾਂ ਨੂੰ ਅਪੀਲਾਂ ਕਰ ਕਰਕੇ, ਔਰ ਉਹਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਪ੍ਰੋਪਰ ਤਰੀਕੇ ਦੇ ਨਾਲ ਪਹੁੰਚੇ। ਸੋ ਸਾਡੇ ਮੈਂਬਰ ਸਾਹਿਬਾਨ ਦੀ ਵੀ ਵਾਰੀ-ਵਾਰੀ ਉੱਥੇ ਡਿਊਟੀ ਲਾਈ ਜਾ ਰਹੀ ਹੈ ਕਿ ਜਾ ਕੇ ਉੱਥੇ ਤੁਸੀਂ ਇਹ ਜਿਹੜੀ ਹੈ ਸੇਵਾ।
अभी किस चीज़ सामान की ਲੋੜ है वहाँ, अगर बात करें?
ਦੇਖੋ, ਉਧਰ ਸਾਰੀਆਂ ਚੀਜ਼ਾਂ ਦੀ, ਲੋਕਾਂ ਦੇ ਘਰ ਤੇ ਸਾਰੇ ਤਹਿਸ ਨਹਿਸ ਹੋ ਗਏ ਔਰ ਹਰ ਚੀਜ਼ ਦੀ ਉੱਥੇ ਲੋੜ ਹੈ, ਮਗਰ ਜੋ ਜੋ ਈਜ਼ੀਲੀ ਮੁਹੱਈਆ ਕਰਵਾਈਆਂ ਜਾ ਸਕਦੀਆਂ, ਜਿੱਥੇ ਪਹਿਲੇ ਬਿਸਤਰਾਂ ਦੀ ਲੋੜ ਹੈ ਉਹਨਾਂ ਦੇ ਸੌਣ ਦੀ, ਪਹਿਲੇ ਖਾਣੇ ਦੀ ਸੀ, ਸਭ ਤੋਂ ਪਹਿਲੇ ਮਜਬੂਰੀ ਸੀ ਖਾਣਾ। ਜਦ ਖਾਣੇ ਜੋਗੇ ਪੂਰਾ ਉੱਥੇ ਸਮੱਗਰੀ ਪਹੁੰਚ ਗਈ ਹੈ, ਹੁਣ ਉਹਨਾਂ ਦੇ ਰਹਿਣ ਦੇ ਪ੍ਰਬੰਧ ਦੀ ਗੱਲ ਕੀਤੀ ਜਾ ਰਹੀ ਹੈ, ਮੱਛਰਦਾਨੀਆਂ ਦੀ, ਘਰ ਜਿਨ੍ਹਾਂ ਦੇ ਭਾਂਡੇ ਵਗੈਰਾ ਨਹੀਂ ਸੀ, ਉਹ ਬਰਤਨਾਂ ਦੀ ਵੀ ਇਸਤੇਮਾਲ ਕੀਤਾ ਜਾ ਰਿਹਾ। ਔਰ ਜ਼ਿਆਦਾ ਜ਼ੋਰ ਜਿਹੜੇ ਹੁਣ ਹੈ, ਕਿਉਂਕਿ ਖੇਤਾਂ ਨੇ ਲੋਕਾਂ ਨੇ ਜਾ ਕੇ ਆਪਣੇ ਖੇਤਾਂ 'ਚ ਕੰਮ ਕਰਨਾ ਹੈ, ਸੋ ਉੱਥੇ ਬੀਜਾਂ ਦੀ ਲੋੜ ਹੈ, ਉੱਥੇ ਡੀਜ਼ਲ ਦੀ ਲੋੜ ਹੈ, ਕਿਉਂਕਿ ਟਰੈਕਟਰ ਔਰ ਜਿਹੜੇ JCB ਨੂੰ ਕੱਢ ਕੇ ਜਿਹੜੀ ਹੈ ਮਿੱਟੀ ਕੱਢੀ ਜਾਏ, ਸੋ ਉਹਦੇ ਲਈ ਵੀ ਜਿਹੜੀ ਕੈਸ਼ ਮੁਹੱਈਆ ਕਰਵਾਉਣ ਦੀ ਵੀ ਜ਼ਿੰਮੇਵਾਰੀ ਲਈ ਜਾ ਰਹੀ ਹੈ। ਸੋ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਆਪਣਾ ਸਹਿਯੋਗ ਦੇਣ ਕੈਸ਼ ਦੇ ਰੂਪ ਦੇ ਵਿੱਚ, ਤਾਂ ਕਿ ਅਸੀਂ ਉੱਥੇ ਲੋਕਾਂ ਨੂੰ ਪੈਟਰੋਲ ਡੀਜ਼ਲ ਪਹੁੰਚਾ ਸਕੀਏ ਔਰ ਨਾਲ ਜਿਹੜੀ ਹੈ ਖਾਦ ਦੀ ਔਰ ਬੀਜਾਂ ਦੀ ਸਮੱਗਰੀ ਉਹ।
ਦੇਖੋ, ਸੈਟਰਡੇ ਨੂੰ ਅਸੀਂ 6 ਟਰੱਕ ਭਰ ਕੇ ਸਮੱਗਰੀ ਭੇਜੀ ਸੀ ਪੰਜਾਬ ਔਰ ਅੱਜ 4 ਟਰੱਕ ਅਸੀਂ ਹੋਰ ਭੇਜ ਰਹੇ ਹਾਂ। ਸਾਨੂੰ ਉੱਥੋਂ ਡਿਮਾਂਡ ਆਈ ਸੀ ਕਿ ਬਹੁਤ ਸਾਰਾ ਜਿਹੜਾ ਬਿਸਤਰਿਆਂ ਦਾ ਨੁਕਸਾਨ ਹੋ ਗਿਆ ਸੀ, ਜਿਹੜੇ ਗੱਦੇ ਕੰਬਲ ਸਭ ਨੁਕਸਾਨ ਹੋ ਗਏ ਸੀ ਬਾਰਿਸ਼ ਪਾਣੀ ਭਰਨ ਕਰਕੇ। ਸੋ ਅਸੀਂ 1500 ਗੱਦੇ ਪਹਿਲਾਂ ਭੇਜੇ ਆ, 700-800 ਗੱਦੇ ਅੱਜ ਫਿਰ ਜਾ ਰਹੇ ਆ ਔਰ ਨਾਲ ਹੀ ਪੂਰਾ ਸੈੱਟ ਬਿਸਤਰਿਆਂ ਦੀ ਕਿੱਟ ਹੈ, ਕੰਬਲ ਹੈ, ਨਾਲ ਬਰਤਨਾਂ ਦੇ ਸੈੱਟ ਹੈ ਨਾਲ। ਔਰ ਜਿਹੜੇ ਕਿਉਂਕਿ ਹੁਣ ਸਾਡੇ ਕੋਲ ਸੰਗਤ ਨੇ ਜਿਹੜੀ ਚੀਜ਼ਾਂ ਭੇਜੀਆਂ, ਅਸੀਂ ਉਹਨਾਂ ਨੂੰ ਇੱਥੇ ਰੱਖ ਕੇ ਕੀ ਕਰਾਂਗੇ? ਇਸ ਕਰਕੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਹਰ ਚੀਜ਼ ਉੱਥੇ ਪਹੁੰਚਾਈਏ। ਸੋ ਬਹੁਤ ਸਾਰੀਆਂ ਕਿੱਟਾਂ ਸੰਗਤ ਨੇ ਬਣਾ ਕੇ ਭੇਜੀਆਂ ਸੀ ਰਾਸ਼ਨ ਦੀਆਂ, ਉਹ ਵੀ ਕਿੱਟਾਂ ਅਸੀਂ ਇਹਦੇ ਵਿੱਚ ਪਾਈਆਂ ਤਾਂ ਕਿ ਜਿਹਨੂੰ ਵੀ ਲੋੜ ਹੋਏ ਉੱਥੇ ਉਹਨਾਂ ਨੂੰ ਦੇ ਸਕੀਏ। ਪਿੰਡਾਂ ਦੇ ਵਿੱਚ ਜਾ ਕੇ ਸਾਡੀ ਟੀਮ ਜਿਹੜੀ ਆਲਰੇਡੀ 24 ਅਗਸਤ ਤੋਂ ਉੱਥੇ ਕੰਮ ਕਰ ਰਹੀ ਹੈ, ਜਿਸ ਪਿੰਡ ਦੇ ਵਿੱਚ ਵੀ ਲੋੜ ਹੋਏਗੀ ਉਸ ਪਿੰਡ ਦੇ ਵਿੱਚ ਸਾਡੇ ਮੈਂਬਰ ਸਾਹਿਬਾਨ ਔਰ ਪ੍ਰਧਾਨ ਸਾਹਿਬ, ਦਾਸ, ਅਸੀਂ ਸਾਰੇ ਜਾ ਕੇ ਲੋੜਵੰਦਾਂ ਨੂੰ ਇਹ ਸਾਰੇ ਸਮਾਨ ਜਿਹੜਾ ਦੇ ਕੇ ਆਵਾਂਗੇ।
लेकिन सर, पिछले दिनों आपने गांव गोद लेने की भी बात कही थी, क्या गांव DSGMC गोद ले रही है या फिर किस तरीके से?
ਨਹੀਂ ਨਹੀਂ, ਗੋਦ ਲੈਣ ਦੀ ਕਦੀ ਵੀ ਗੱਲ ਨਹੀਂ ਕੀਤੀ। ਅਸੀਂ ਕਿਹਾ ਸੀ ਕਿ 5000 ਏਕੜ ਜਿਹੜੀ ਹੈ ਉਹਦੀ ਬੀਜ ਤੇ ਡੀਜ਼ਲ ਜਿਹੜਾ ਉਹ ਦਿਆਂਗੇ। ਅਸੀਂ ਸ਼ੁਰੂਆਤ ਕਰ ਦਿੱਤੀ, ਆਲਰੇਡੀ ਦੇ ਕੇ ਆਏ ਸੀ। ਫਿਰ ਉਹਦੀ ਇੱਕ ਸਾਡੀ ਸੇਵਾ ਜਿਹੜੀ ਇਕੱਠੀ ਹੋ ਰਹੀ ਹੈ, ਤਾਂ ਅਸੀਂ ਹੁਣ ਡੀਜ਼ਲ ਤੇ ਬੀਜ ਜਿਹੜਾ ਉਹ 5000 ਏਕੜ ਦਾ ਅਸੀਂ ਕਿਹਾ ਉਹ ਅਸੀਂ ਜ਼ਰੂਰ ਦਿਆਂਗੇ।